ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ ਚਾਰ, ਕੁਲਦੀਪ ਨਈਅਰ ਦੀ ਕੂੜ ਕਹਾਣੀ, ਭਾਗ ਦੂਜਾ। ਨਈਅਰ ਸਿੱਖ ਸਿਧਾਂਤ ਨੂੰ ਜਾਣਦਾ ਹੋਇਆ ਵੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕਿਸੇ ਦੇ ਪੈਰੀਂ ਹੱਥ ਲਾਉਣਾ ਤੇ ਲਵਾਉਣਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਘੋਰ ਨਿਰਾਦਰ ਤੇ ਸਿੱਖ ਮਰਿਆਦਾ ਦਾ ਉਲੰਘਣ ਹੈ। ਉਹ ਇਹ ਵੀ ਭਲੀ ਭਾਂਤ ਜਾਣਦਾ ਹੈ ਕਿ ਸੰਤ ਜਰਨੈਲ ਸਿੰਘ ਕਿਸੇ ਤੋਂ ਵੀ ਪੈਰੀਂ ਹੱਥ ਨਹੀਂ ਸੀ ਲਵਾਉਂਦਾ, ਪਰ ਨਈਅਰ ਉਸ ਤੇ ਇਸ ਧਾਰਮਿਕ ਅਪਰਾਧ ਦਾ ਦੋਸ਼ ਲਾ ਕੇ ਆਪਣੀ ਸਿੱਖਾਂ ਨਾਲ ਵੈਰ ਭਾਵਨਾ ਤੇ ਹਿੰਦੂਤਵੀ ਸੋਚ ਦਾ ਰੱਜ ਕੇ ਮੁਜ਼ਾਹਰਾ ਕਰਦਾ ਹੈ। ਉਸ ਦੇ ਇਸ ਦੋਸ਼ ਦਾ ਤਾਂ ਉਹਦੇ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਨੇ ਵੀ ਆਪਣੀ ਆਤਮ ਕਥਾ ਵਿੱਚ ਖੰਡਨ ਕੀਤਾ ਹੈ। ਤੇ ਹੁਣ ਅੱਗੇ। ਨਈਅਰ ਸਿੱਖ ਪੰਥ ਵਿਰੁੱਧ ਜ਼ਹਿਰ ਉਗਲਦੀ ਆਪਣੀ ਕਿਤਾਬ ਬਿਯੋਂਡ ਦਾ ਲਾਈਨਜ਼ ਵਿੱਚ ਜੰਗ ਦੀ ਸ਼ੁਰੂਆਤ ਚਾਰ ਜੂਨ ਦੀ ਰਾਤ ਨੂੰ ਅਤੇ ਟੈਂਕਾਂ ਦੀ ਫਾਇਰਿੰਗ ਬਾਅਦ ਦੁਪਹਿਰ ਛੇ ਜੂਨ ਨੂੰ ਸ਼ੁਰੂ ਹੋਈ ਦੱਸਦਾ ਹੈ। ਉਸ ਅਨੁਸਾਰ ਛੇ ਜੂਨ ਦੀ ਰਾਤ ਨੂੰ ਨੌ ਵਜੇ ਪੂਰੇ ਅੰਮ੍ਰਿਤਸਰ ਸ਼ਹਿਰ ਦੀ ਬਿਜਲੀ ਬੰਦ ਕਰਕੇ ਹਨੇਰਾ ਕਰ ਦਿੱਤਾ ਗਿਆ ਤੇ ਇਸ ਤੋਂ ਅੱਧਾ ਘੰਟਾ ਬਾਅਦ ਮਸ਼ੀਨ ਗੰਨਾਂ ਤੇ ਮੋਟਰ ਗੰਨਾਂ ਦੀ ਭਾਰੀ ਗੋਲਾਬਾਰੀ ਕੀਤੀ ਗਈ। ਦਰਬਾਰ ਸਾਹਿਬ ਸਮੂਹ ਵਿੱਚ ਹੋਏ ਧਮਾਕਿਆਂ ਨਾਲ ਮੀਲਾਂ ਦੂਰ ਬੂਹੇ ਬਾਰੀਆਂ ਖੜਕਣ ਲੱਗੀਆਂ। ਨਈਅਰ ਅਨੁਸਾਰ ਸੱਤ ਜੂਨ ਨੂੰ ਵੀ ਘਮਸਾਨ ਦੀ ਜੰਗ ਹੁੰਦੀ ਰਹੀ, ਜਿਹੜੀ ਇਸ ਤੋਂ ਅਗਲੇ ਦਿਨ ਸਵੇਰੇ ਦਸ ਵਜੇ ਖਤਮ ਹੋਈ। ਨਈਅਰ ਵੱਲੋਂ ਪੇਸ਼ ਕੀਤਾ ਗਿਆ ਜੰਗ ਦਾ ਦ੍ਰਿਸ਼ ਸੁਣੀ ਸੁਣਾਈ ਤੇ ਅਟੇ ਸੱਟੇ ਬਿਆਨ ਕੀਤੀ ਕੂੜ ਕਹਾਣੀ ਹੈ, ਜਿਹੜੀ ਉਹਦੇ ਵੱਲੋਂ ਉੱਨੀ ਸੌ ਚੁਰਾਸੀ ਵਿੱਚ ਲਿਖੀ ਆਪਣੀ ਹੀ ਕਿਤਾਬ ਪੰਜਾਬ ਦਾ ਦੁਖਾਂਤ ਨਾਲੋਂ ਵੀ ਵੱਖਰੀ ਹੈ। ਇਸ ਵਿੱਚ ਸਮੇਂ, ਸਥਾਨ, ਦਿਨਾਂ ਤੇ ਘਟਨਾਵਾਂ ਦਾ ਵੱਡਾ ਪਾੜਾ ਹੈ। ਇਸ ਨੂੰ ਪੜ੍ਹ ਕੇ ਉਸ ਦੀ ਲਿਖਤ ਤੇ ਹਾਸਾ ਤੇ ਉਸ ਦੀ ਜਾਣਕਾਰੀ ਤੇ ਤਰਸ ਆਉਂਦਾ ਹੈ। ਆਪਣੇ ਆਪ ਨੂੰ ਇੰਨਾ ਵੱਡਾ ਪੱਤਰਕਾਰ ਤੇ ਦੇਸ਼ ਭਗਤ ਆਗੂ ਅਖਵਾਉਣ ਵਾਲਾ ਨਈਅਰ ਜੰਗ ਦੇ ਦ੍ਰਿਸ਼ ਬਾਰੇ ਅਜਿਹੀਆਂ ਜਬਲੀਆਂ ਮਾਰ ਗਿਆ, ਜਿਸ ਨਾਲ ਉਹਨੇ ਆਪਣੀ ਲਿਖਤ ਦੀ ਭਰੋਸੇਯੋਗਤਾ ਆਪ ਹੀ ਗਵਾ ਲਈ ਹੈ। ਦੁਨੀਆ ਜਾਣਦੀ ਹੈ ਕਿ ਤਿੰਨ ਜੂਨ ਉੱਨੀ ਸੌ ਚੁਰਾਸੀ ਨੂੰ ਰਾਤ ਦੇ ਨੌ ਵਜੇ ਤੋਂ ਪੂਰੇ ਪੰਜਾਬ ਵਿੱਚ ਅੜਤਾਲੀ ਘੰਟੇ ਦਾ ਕਰਫਿਊ ਲਾ ਕੇ ਹਿੰਦ ਫੌਜ ਨੇ ਲੋਕਾਂ ਨੂੰ ਘਰਾਂ ਵਿੱਚ ਬੰਦ ਕਰ ਦਿੱਤਾ ਸੀ ਤੇ ਦਰਬਾਰ ਸਾਹਿਬ ਸਮੂਹ ਸਮੇਤ ਛਿਆਲੀ ਇਤਿਹਾਸਕ ਗੁਰਦੁਆਰਿਆਂ ਨੂੰ ਫੌਜ ਨੇ ਘੇਰਾ ਪਾ ਲਿਆ ਸੀ। ਚਾਰ ਜੂਨ ਨੂੰ ਸਵੇਰੇ ਚਾਰ ਵੱਜ ਕੇ ਚਾਲੀ ਮਿੰਟ ਤੇ ਹਿੰਦ ਫੌਜ ਨੇ ਅਕਾਲ ਤਖਤ ਸਾਹਿਬ ਤੇ ਪਹਿਲਾ ਗੋਲਾ ਮਾਰ ਕੇ ਜੰਗ ਸ਼ੁਰੂ ਕਰ ਦਿੱਤੀ ਸੀ ਅਤੇ ਚਾਰ ਚੁਫੇਰਿਓਂ ਦਰਬਾਰ ਸਾਹਿਬ ਸਮੂਹ ਤੇ ਭਾਰੀ ਗੋਲੀਬਾਰੀ ਹੋਣ ਲੱਗ ਪਈ ਸੀ। ਘਮਸਾਨ ਦੀ ਇਹ ਜੰਗ ਛੇ ਜੂਨ ਦੀ ਸਵੇਰ ਦੇ ਸਾਢੇ ਨੌ ਵਜੇ ਤੱਕ ਚੱਲਦੀ ਰਹੀ ਸੀ। ਸਿੰਘਾਂ ਨੇ ਪਰਕਰਮਾ ਵਿੱਚ ਪੈਰ ਧਰਨ ਵਾਲੇ ਕਮਾਂਡੋ ਤੇ ਫੌਜੀਆਂ ਦੇ ਆਹੂ ਲਾ ਸੁੱਟੇ ਸਨ। ਮਾਰਟਰ ਗੰਨਾਂ ਤੇ ਤੋਪਾਂ ਦੇ ਗੋਲੇ ਸੁੱਟਣ ਤੇ ਵੀ ਅਜਿੱਤ ਖੜ੍ਹੇ ਦਰਬਾਰ ਸਾਹਿਬ ਸਮੂਹ ਤੇ ਫੌਜ ਨੇ ਪੰਜ ਛੇ ਜੂਨ ਦੀ ਵਿਚਕਾਰਲੀ ਰਾਤ ਨੂੰ ਟੈਂਕਾਂ ਨਾਲ ਚੜ੍ਹਾਈ ਕੀਤੀ ਸੀ। ਜਨਰਲ ਸ਼ਾਬੇਗ ਸਿੰਘ ਟੈਂਕ ਤੋੜਦਾ ਹੋਇਆ ਗੋਲੀਆਂ ਵੱਜਣ ਨਾਲ ਗੰਭੀਰ ਜ਼ਖਮੀ ਹੋ ਗਿਆ ਸੀ ਤੇ ਅਕਾਲ ਤਖਤ ਦੇ ਤਹਿਖਾਨੇ ਵਿੱਚ ਪੰਜ ਛੇ ਜੂਨ ਦੀ ਵਿਚਕਾਰਲੀ ਰਾਤ ਨੂੰ ਸ਼ਹੀਦੀ ਪਾ ਗਿਆ ਸੀ। ਛੇ ਜੂਨ ਨੂੰ ਸਵੇਰੇ ਸਾਢੇ ਨੌ ਵਜੇ ਸੰਤ ਜਰਨੈਲ ਸਿੰਘ ਅਕਾਲ ਤਖਤ ਤੇ ਆਖਰੀ ਅਰਦਾਸ ਕਰਕੇ ਭਾਈ ਅਮਰੀਕ ਸਿੰਘ ਸਮੇਤ ਸਿੰਘਾਂ ਦੇ ਜਥੇ ਨਾਲ ਪਹਿਲਾਂ ਤੋਂ ਮਿੱਥੇ ਸਮੇਂ ਤੇ ਸਥਾਨ ਤੇ ਨਿਸ਼ਾਨ ਸਾਹਿਬ ਹੇਠਾਂ ਆ ਗਿਆ ਸੀ ਅਤੇ ਖੁੱਲ੍ਹੇ ਮੈਦਾਨ ਵਿੱਚ ਹਿੰਦ ਫੌਜ ਨਾਲ ਟੱਕਰ ਲੈਂਦਿਆਂ ਸ਼ਹੀਦੀ ਪਾਈ ਸੀ।
ਇਸ ਮਗਰੋਂ ਸਿਰਫ ਦੋ ਕੁ ਲੁਕਵੇਂ ਮੋਰਚਿਆਂ ਚੋਂ ਹੀ ਜਥੇਦਾਰ ਰਾਮ ਸਿੰਘ ਸੁਲਤਾਨਪੁਰ ਲੋਧੀ, ਭਾਈ ਦਲਬੀਰ ਸਿੰਘ ਅਭਿਆਸੀ ਤੇ ਭਾਈ ਮੇਜਰ ਸਿੰਘ ਨਾਗੋਕੇ ਆਦਿ ਕੁਝ ਹੋਰ ਸਿੰਘ ਦਸ ਜੂਨ ਤੱਕ ਫੌਜ ਨਾਲ ਟੱਕਰ ਲੈਂਦੇ ਰਹੇ ਸਨ, ਪਰ ਮੁੱਖ ਜੰਗ ਸੰਤ ਜਰਨੈਲ ਸਿੰਘ ਦੀ ਸ਼ਹੀਦੀ ਨਾਲ ਹੀ ਖਤਮ ਹੋ ਗਈ ਸੀ। ਨਈਅਰ ਇਸ ਜੰਗ ਵਿੱਚ ਸੰਤ ਭਿੰਡਰਾਂ ਵਾਲੇ ਨਾਲ ਦੋ ਸਾਬਕਾ ਸਿੱਖ ਫੌਜੀ ਜਰਨੈਲਾਂ ਦੇ ਮਾਰੇ ਜਾਣ ਦੀ ਗੱਲ ਕਰਦਾ ਹੈ। ਇਸ ਝੂਠ ਬਿਆਨੀ ਨਾਲ ਨਈਅਰ ਆਪਣੀ ਅਕਲ ਦਾ ਆਪ ਹੀ ਦਿਵਾਲਾ ਕੱਢ ਲੈਂਦਾ ਹੈ। ਜੱਗ ਜਾਣਦਾ ਇਸ ਜੰਗ ਵਿੱਚ ਸਿੰਘਾਂ ਦੀ ਕਮਾਂਡ ਕਰਨ ਵਾਲਾ ਇਕੱਲਾ ਸਾਬਕਾ ਸਿੱਖ ਫੌਜੀ ਜਰਨੈਲ ਜਨਰਲ ਸ਼ਾਬੇਗ ਸਿੰਘ ਸੀ ਅਤੇ ਉਹ ਵੀ ਪੰਜ ਛੇ ਜੂਨ ਦੀ ਵਿਚਕਾਰਲੀ ਰਾਤ ਨੂੰ ਟੈਂਕ ਤੋੜਦਾ ਹੋਇਆ ਸ਼ਹੀਦੀ ਪਾ ਗਿਆ ਸੀ। ਦੂਜਾ ਕੋਈ ਵੀ ਸਾਬਕਾ ਫੌਜੀ ਜਰਨੈਲ ਇਸ ਜੰਗ ਵਿੱਚ ਹਿੰਦ ਫੌਜ ਨਾਲ ਲੜਦਾ ਹੋਇਆ ਸ਼ਹੀਦ ਨਹੀਂ ਸੀ ਹੋਇਆ। ਜਾਪਦਾ ਨਈਅਰ ਨੇ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਵਾਈਟ ਪੇਪਰ ਵੀ ਨਹੀਂ ਪੜ੍ਹਿਆ, ਜਿਸ ਵਿੱਚ ਇਕੱਲੇ ਜਨਰਲ ਸ਼ਾਬੇਗ ਸਿੰਘ ਦਾ ਹੀ ਜ਼ਿਕਰ ਹੈ। ਬੱਬਰ ਖਾਲਸਾ ਦੇ ਕੁਝ ਜਵਾਨਾਂ ਨੇ ਹੀ ਲੜਾਈ ਲੜੀ ਤੇ ਮਰ ਗਏ, ਬਾਕੀ ਇੱਕ ਸੁਰੰਗ ਥਾਣੀ ਭੱਜ ਗਏ, ਸੁਰੰਗ ਜਿਸ ਦਾ ਪਤਾ ਉਸ ਸਮੇਂ ਫੌਜ ਨੂੰ ਨਹੀਂ ਸੀ। ਨਈਅਰ ਨੇ ਸੁਰੰਗ ਦੀ ਗੱਲ ਕਰਕੇ ਜਿੱਥੇ ਸਿੱਖਾਂ ਵਿਰੁੱਧ ਆਪਣੀ ਦੁਸ਼ਮਣੀ ਦੇ ਗੁੱਸੇ ਦਾ ਗੁਬਾਰ ਕੱਢਿਆ, ਉੱਥੇ ਉਸਨੇ ਆਪਣੀ ਲਿਖਤ ਨੂੰ ਅਫਵਾਹਾਂ ਦੇ ਆਧਾਰ ਤੇ ਲਿਖੀ ਗਈ ਹੋਣ ਦਾ ਸੱਚ ਵੀ ਆਪੇ ਉਗਲ ਦਿੱਤਾ ਹੈ। ਜਿਸ ਸੁਰੰਗ ਦਾ ਸਿੱਖ ਪੰਥ ਵਿਰੁੱਧ ਜਾਰੀ ਕੀਤੇ ਗਏ ਸਰਕਾਰੀ ਵਾਈਟ ਪੇਪਰ ਵਿੱਚ ਕਿਤੇ ਜ਼ਿਕਰ ਨਹੀਂ, ਉਹ ਸੁਰੰਗ ਨਈਅਰ ਨੇ ਪਤਾ ਨਹੀਂ ਕਿਵੇਂ, ਕਿੱਥੋਂ ਤੇ ਕਿਉਂ ਕੱਢ ਮਾਰੀ। ਉਹ ਸੁਰੰਗ ਕਿੱਥੇ ਸੀ, ਨਈਅਰ ਆਪਣੀ ਕਿਤਾਬ ਵਿੱਚ ਉਸ ਦਾ ਸਥਾਨ ਵੀ ਨਹੀਂ ਦੱਸ ਸਕਿਆ। ਲੌਂਗੋਵਾਲ ਟੌਹੜੇ ਨੇ ਕਾਂਗਰਸ ਦੇ ਜਨਰਲ ਸਕੱਤਰ ਰਾਜੀਵ ਗਾਂਧੀ ਤੋਂ ਧਾਰਾ ਪੱਚੀ ਵਿੱਚ ਸੋਧ ਕਰਨ ਦੀ ਪਹਿਲਾਂ ਹੀ ਪ੍ਰਵਾਨਗੀ ਲਈ ਹੋਈ ਹੈ। ਜੇਕਰ ਰਾਜੀਵ ਗਾਂਧੀ ਨੇ ਧਾਰਾ ਪੱਚੀ ਵਿੱਚ ਸੋਧ ਕਰਨ ਦਾ ਪਹਿਲਾਂ ਹੀ ਵਾਅਦਾ ਕਰ ਦਿੱਤਾ ਸੀ, ਤਾਂ ਅਕਾਲੀ ਦਲ ਨੂੰ ਧਾਰਾ ਪੱਚੀ ਸੰਵਿਧਾਨ ਚੋਂ ਸਾੜਨ ਦਾ ਕਦਮ ਚੁੱਕਣ ਦੀ ਕੀ ਲੋੜ ਸੀ? ਨਈਅਰ ਨੇ ਅਜਿਹੀਆਂ ਜਬਲੀਆਂ ਮਾਰ ਕੇ ਆਪਣੀ ਸਥਿਤੀ ਆਪ ਹੀ ਹਾਸੋਹੀਣੀ ਬਣਾ ਲਈ ਹੈ। ਉਹ ਅਜਿਹੀ ਕਿਸੇ ਵੀ ਖਬਰ ਤੇ ਬਿਆਨ ਦਾ ਹਵਾਲਾ ਨਹੀਂ ਦੇ ਸਕਿਆ ਜਿਸ ਤੋਂ ਉਹਦੀ ਇਸ ਗੱਲ ਦੀ ਪੁਸ਼ਟੀ ਹੁੰਦੀ ਹੋਵੇ। ਮਈ ਉੱਨੀ ਸੌ ਤਰਾਸੀ ਵਿੱਚ ਅਨੰਦਪੁਰ ਸਾਹਿਬ ਵਿਖੇ ਵਲੰਟੀਅਰਾਂ ਦੇ ਲਾਏ ਕੈਂਪ ਵਿੱਚ ਕਈ ਬੁਲਾਰਿਆਂ ਨੇ ਖ਼ਾਲਿਸਤਾਨ ਦੀ ਖੁੱਲ੍ਹਮ ਖੁੱਲ੍ਹਾ ਮੰਗ ਕੀਤੀ, ਪਰ ਕਿਸੇ ਵੀ ਮੋਡਰੇਟ ਅਕਾਲੀ ਨੇ ਰੋਸ ਨਾ ਪ੍ਰਗਟਾਇਆ। ਮੇਜਰ ਜਨਰਲ ਭੁੱਲਰ ਨੇ ਪੁੱਛਿਆ, ਜਦੋਂ ਇੰਦਰਾ ਗਾਂਧੀ ਉਹਨਾਂ ਨੂੰ ਪਲੇਟ ਵਿੱਚ ਰੱਖ ਕੇ ਖ਼ਾਲਿਸਤਾਨ ਭੇਟ ਕਰ ਰਹੀ ਸੀ ਤਾਂ ਉਹ ਇਹਨੂੰ ਕਬੂਲ ਕਰਨੋਂ ਕਿਉਂ ਇਨਕਾਰੀ ਹਨ? ਨਈਅਰ ਇਹ ਗੱਲ ਇਉਂ ਕਰ ਰਿਹਾ ਜਿਵੇਂ ਉਹ ਖੁਦ ਉਸ ਕੈਂਪ ਵਿੱਚ ਵਲੰਟੀਅਰ ਵਜੋਂ ਸ਼ਾਮਲ ਹੋਇਆ ਹੋਵੇ। ਉਹਦੀ ਇਹ ਗੱਲ ਓਨੀ ਹੀ ਹਾਸੋਹੀਣੀ ਹੈ ਜਿੰਨੀਆਂ ਪੀਲੀ ਪੱਤਰਕਾਰੀ ਕਰਨ ਵਾਲੇ ਕੁਝ ਪੱਤਰਕਾਰਾਂ ਦੀਆਂ ਸਰਹੱਦ ਪਾਰ ਖਾਲਿਸਤਾਨੀ ਜੁਝਾਰੂਆਂ ਦੀਆਂ ਮੀਟਿੰਗਾਂ ਤੇ ਟ੍ਰੇਨਿੰਗ ਕੈਂਪਾਂ ਬਾਰੇ ਮਾਰੀਆਂ ਜਾਂਦੀਆਂ ਰਹੀਆਂ ਜਬਲੀਆਂ। ਨਈਅਰ ਆਪਣੀ ਇਸ ਗੱਲ ਨੂੰ ਜੇ ਕਿਸੇ ਹਵਾਲੇ ਨਾਲ ਸਾਬਤ ਨਹੀਂ ਸੀ ਕਰ ਸਕਦਾ ਤਾਂ ਉਹ ਇਹ ਦਾਅਵਾ ਕਰ ਲੈਂਦਾ ਕਿ ਮੈਂ ਵੀ ਉਸ ਕੈਂਪ ਵਿੱਚ ਸ਼ਾਮਲ ਹੋਇਆ ਸਾਂ ਤੇ ਸ਼ਾਮਲ ਹੋਣ ਲਈ ਮੇਰੇ ਯਾਰ ਲੌਂਗੋਵਾਲ ਨੇ ਮੈਨੂੰ ਪਛਾਣ ਪੱਤਰ ਦਿੱਤਾ ਸੀ। ਨਈਅਰ ਨੂੰ ਸਿੱਖ ਇੱਕ ਵੱਖਰੀ ਕੌਮ ਨਾਲ ਹੱਦੋਂ ਵੱਧ ਅਲਰਜੀ ਹੈ। ਇਸ ਦਾ ਪ੍ਰਗਟਾਵਾ ਉਹ ਇਹ ਕਹਿ ਕੇ ਕਰਦਾ ਹੈ, ਜਦੋਂ ਅਕਾਲੀਆਂ ਨੇ ਕਿਹਾ ਕਿ ਸਿੱਖ ਇੱਕ ਵੱਖਰੀ ਕੌਮ ਨੇ ਤਾਂ ਹਿੰਦੂਆਂ ਨੂੰ ਸੱਚਮੁੱਚ ਹੀ ਦੁੱਖ ਹੋਇਆ। ਨਈਅਰ ਆਪਣੀ ਕਿਤਾਬ ਵਿੱਚ ਸਿੱਖ ਕੌਮ ਨੂੰ ਕਮਿਊਨਿਟੀ ਹੀ ਲਿਖਦਾ ਹੈ। ਸ਼ਾਤਰ ਬਣੀ ਬੈਠਾ ਨਈਅਰ ਇਹ ਵੀ ਨਹੀਂ ਜਾਣਦਾ ਕਿ ਦੋ ਸੌ ਉਨਤਾਲੀ ਵਰ੍ਹਿਆਂ ਦੀ ਘਾਲ ਕਮਾਈ ਤੇ ਦਸ ਜਾਮਿਆਂ ਦੀ ਗੁਰੂ ਸਿੱਖਿਆ ਨਾਲ ਸਿਰਾਂ ਦੀ ਫੀਸ ਦੇ ਕੇ ਦਸ਼ਮੇਸ਼ ਪਿਤਾ ਦੇ ਖੰਡੇ ਦੀ ਪੌਲ ਨਾਲ ਨਿਆਰੀ ਵਿਲੱਖਣ ਤੇ ਅਡਰੀ ਕੌਮ ਸਜੇ ਖਾਲਸੇ ਨੂੰ ਕੌਮ ਅਖਵਾਉਣ ਲਈ ਨਈਅਰ ਦੇ ਸਰਟੀਫਿਕੇਟ ਦੀ ਲੋੜ ਨਹੀਂ। ਅਸਲ ਵਿੱਚ ਨਈਅਰ ਨੂੰ ਸਿੱਖ ਪੰਥ ਦਾ ਰਾਜਸੀ ਨਿਸ਼ਾਨਾ ਕਦਾਚਿਤ ਮਾਫਕ ਨਹੀਂ। ਇਸ ਲਈ ਉਹ ਹਿੰਦੀ, ਹਿੰਦੂ, ਹਿੰਦੁਸਤਾਨ ਦੇ ਜਨੂੰਨ ਵਿੱਚ ਹਾਬੜਿਆ ਹੋਇਆ ਬੇਥਵੀਆਂ ਮਾਰ ਰਿਹਾ ਹੈ। ਉਹ ਇਸ ਹੋੜ ਵਿੱਚ ਹੈ ਕਿ ਸਿੱਖਾਂ ਦੀ ਵੱਖਰੀ ਹੋਂਦ ਹਸਤੀ ਮਿਟ ਜਾਏ ਤੇ ਉਹ ਸਦਾ ਲਈ ਹਿੰਦੂਤਵ ਵਿੱਚ ਲੀਨ ਹੋ ਜਾਣ।
ਮੁਸਲਮਾਨਾਂ ਤੇ ਈਸਾਈਆਂ ਵਾਂਗ ਸਿੱਖਾਂ ਨੂੰ ਘੱਟ ਗਿਣਤੀ ਮੰਨਣ ਦੀ ਅਕਾਲੀ ਦਲ ਦੀ ਮੰਗ ਨੂੰ ਨਈਅਰ ਬੇਮਤਲਬ ਕਰਾਰ ਸਮਝਦਾ ਹੈ। ਉਹ ਚੌਧਰੀ ਚਰਨ ਸਿੰਘ ਦੀ ਦਲੀਲ ਦਾ ਹਮਾਇਤੀ ਹੈ ਕਿ ਸਿੱਖ ਹਿੰਦੂਆਂ ਨਾਲੋਂ ਵੱਖਰੇ ਨਹੀਂ, ਇਸ ਕਰਕੇ ਉਹਨਾਂ ਨੂੰ ਘੱਟ ਗਿਣਤੀ ਮੰਨ ਕੇ ਵਰਤਾਓ ਕਰਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਨਈਅਰ ਹਿੰਦੂਆਂ ਕੋਲੋਂ ਅਖਬਾਰਾਂ ਵਿੱਚ ਅਜਿਹੀ ਬਿਆਨਬਾਜ਼ੀ ਕਰਾਉਂਦਾ ਸੀ ਜਿਹੜੀ ਅਕਾਲੀ ਆਗੂਆਂ ਨੂੰ ਜੁਝਾਰੂ ਸਿੰਘਾਂ ਵਿਰੁੱਧ ਬਿਆਨ ਲਵਾਉਣ ਲਈ ਉਕਸਾਏ ਤੇ ਮਜਬੂਰ ਕਰੇ। ਲੌਂਗੋਵਾਲ ਨੂੰ ਤਾਂ ਉਸਨੇ ਜੁਝਾਰੂ ਸਿੰਘਾਂ ਵਿਰੁੱਧ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਕਰਾਉਣ ਦੀ ਸਲਾਹ ਵੀ ਦਿੱਤੀ ਸੀ। ਉਹ ਤਾਂ ਇਹਦੀ ਇਹ ਸਲਾਹ ਵੀ ਮੰਨ ਗਿਆ ਸੀ, ਪਰ ਸੰਤ ਜਰਨੈਲ ਸਿੰਘ ਤੋਂ ਡਰਦਾ ਅਜਿਹਾ ਹੁਕਮਨਾਮਾ ਜਾਰੀ ਨਹੀਂ ਸੀ ਕਰਾ ਸਕਿਆ। ਨਈਅਰ ਇੰਨਾ ਸ਼ਾਤਰ ਦਿਮਾਗ ਹੈ ਕਿ ਉਹ ਧਰਮ ਯੁੱਧ ਮੋਰਚੇ ਦੌਰਾਨ ਇੱਕ ਪਾਸੇ ਤਾਂ ਅਕਾਲੀਆਂ ਕੋਲੋਂ ਹਿੰਦੂਤਵੀ ਫਿਰਕੂ ਪਾਰਟੀ, ਜਿਹੜੀ ਅੱਜ ਕੱਲ੍ਹ ਭਾਜਪਾ ਹੈ, ਨਾਲ ਰਾਜਨੀਤਿਕ ਸਬੰਧ ਬਣਾਏ ਰੱਖਣ ਦੀ ਵਕਾਲਤ ਕਰਦਾ ਸੀ ਤੇ ਦੂਜੇ ਪਾਸੇ ਸਰਕਾਰ ਨੂੰ ਸਲਾਹ ਦਿੰਦਾ ਸੀ ਕਿ ਅਜਿਹੀ ਭਾਵਨਾ ਵਾਲਾ ਅਕਾਲੀਆਂ ਨਾਲ ਕੋਈ ਵੀ ਫੈਸਲਾ ਨਾ ਕੀਤਾ ਜਾਵੇ ਜਿਸ ਦਾ ਇਹ ਪ੍ਰਭਾਵ ਪਵੇ ਕਿ ਅਕਾਲੀ ਦਲ ਹੀ ਸਿੱਖਾਂ ਦੀ ਇੱਕੋ ਇੱਕ ਨੁਮਾਇੰਦਾ ਰਾਜਨੀਤਿਕ ਪਾਰਟੀ ਹੈ। ਨਈਅਰ ਜਗਬਾਣੀ ਹਿੰਦ ਸਮਾਚਾਰ ਸਮੂਹ ਦੇ ਮਾਧਿਅਮ ਰਾਹੀਂ ਹਿੰਦੂਆਂ ਵਿੱਚ ਇਹ ਪ੍ਰਚਾਰ ਕਰਾਉਂਦਾ ਸੀ ਕਿ ਅਕਾਲੀ ਦਲ ਸਿੱਖਾਂ ਦੇ ਵੱਖਰੇ ਪੂਰਨ ਪ੍ਰਭੂ ਸੱਤਾ ਸੰਪੰਨ ਰਾਜ ਦੀ ਸਥਾਪਨਾ ਵੱਲ ਵਧ ਰਿਹਾ ਹੈ। ਇਸ ਨਾਲ ਉੱਨੀ ਸੌ ਸੰਤਾਲੀ ਵਿੱਚ ਪਾਕਿਸਤਾਨ ਤੋਂ ਉੱਜੜ ਕੇ ਆਏ ਹਿੰਦੂਆਂ ਦਾ ਇੱਕ ਹੋਰ ਉਜਾੜਾ ਹੋਵੇਗਾ। ਅਜਿਹਾ ਪ੍ਰਚਾਰ ਕਰਾ ਕੇ ਉਹ ਅਕਾਲੀਆਂ ਵੱਲੋਂ ਖ਼ਾਲਿਸਤਾਨ ਦਾ ਵਿਰੋਧ ਕਰਾਉਣ, ਜੁਝਾਰੂਆਂ ਨਾਲ ਕੋਈ ਸਬੰਧ ਨਾ ਹੋਣ ਦੇ ਬਿਆਨ ਲਵਾਉਣ, ਉਹਨਾਂ ਨੂੰ ਅੱਤਵਾਦੀ ਗਰਦਾਨਣ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨਾਲ ਟਕਰਾਅ ਪੈਦਾ ਕਰਨ ਆਦਿ ਇੱਕ ਤੀਰ ਨਾਲ ਕਈ ਨਿਸ਼ਾਨੇ ਫੁੰਡਦਾ ਸੀ। ਜਗਬਾਣੀ ਦੇ ਸੰਪਾਦਕਾਂ ਨਾਲ ਉਹਦਾ ਗੂੜ੍ਹਾ ਯਾਰਾਨਾ ਸੀ। ਉਹ ਆਪਣੇ ਇਸ ਯਾਰਾਨੇ ਦਾ ਪ੍ਰਗਟਾਵਾ ਰਮੇਸ਼ ਵੱਲੋਂ ਸਿੱਖਾਂ ਵਿਰੁੱਧ ਉਗਲੇ ਜ਼ਹਿਰ ਨੂੰ ਉਸ ਦੀ ਦਲੇਰੀ ਦੱਸ ਕੇ ਅਤੇ ਉਸ ਦੀ ਮੌਤ ਤੇ ਹੰਝੂ ਕੇਰ ਕੇ ਕਰਦਾ ਹੈ। ਸਿੱਖਾਂ ਵਿਰੁੱਧ ਭੜਾਸ ਕੱਢਦੀ ਨਈਅਰ ਦੀ ਲਿਖਤ ਆਪਾ ਵਿਰੋਧੀ ਹੈ। ਜਿਸ ਕਸਵੱਟੀ ਨਾਲ ਉਹ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ ਨੂੰ ਅੱਤਵਾਦੀ ਗਰਦਾਨਦਾ ਹੈ, ਉਸੇ ਕਸਵੱਟੀ ਨਾਲ ਉਹ ਸਰਦਾਰ ਭਗਤ ਸਿੰਘ ਨੂੰ ਜੁਝਾਰੂ ਤੇ ਸ਼ਹੀਦ ਦੱਸਦਾ ਹੈ। ਦਰਬਾਰਾ ਸਿੰਘ ਤੇ ਇੰਦਰਾ ਉਸ ਲਈ ਰੋਲ ਮਾਡਲ ਹਨ ਤੇ ਜਨਰਲ ਵੈਦਿਆ ਤੇ ਜਨਰਲ ਬਰਾੜ ਵਰਗੇ ਜਰਵਾਣੇ ਉਸ ਲਈ ਦੇਸ਼ ਦੇ ਰਾਖੇ ਹਨ। ਨਈਅਰ ਬਿਯੋਂਡ ਦਾ ਲਾਈਨਜ਼ ਵਿੱਚ ਸੰਤ ਜਰਨੈਲ ਸਿੰਘ ਦੇ ਉਸ ਬਿਆਨ ਨੂੰ ਬਲਦੀ ਤੇ ਤੇਲ ਕਰਾਰ ਦਿੰਦਾ ਹੈ, ਜਿਸ ਵਿੱਚ ਉਸਨੇ ਕਿਹਾ ਸੀ ਹਿੰਦੂ ਪੁਲਿਸ ਨਿਰਦੋਸ਼ ਸਿੱਖਾਂ ਦਾ ਕਤਲ ਕਰ ਰਹੀ ਹੈ, ਜਦਕਿ ਪੰਜਾਬ ਦਾ ਦੁਖਾਂਤ ਜੋ ਨਈਅਰ ਨੇ ਉੱਨੀ ਸੌ ਚੁਰਾਸੀ ਵਿੱਚ ਲਿਖੀ ਸੀ, ਉਸ ਵਿੱਚ ਇਸੇ ਬਿਆਨ ਬਾਰੇ ਆਪੇ ਹੀ ਲਿਖ ਚੁੱਕਾ ਸੀ। ਪੁਲਿਸ ਨੇ ਬਦਲੇ ਦੀ ਕਾਰਵਾਈ ਵਜੋਂ ਸ਼ੱਕੀ ਲੋਕਾਂ ਦੇ ਘਰਾਂ ਤੇ ਹਮਲੇ ਕੀਤੇ, ਘਰ ਵਾਲਿਆਂ ਨੂੰ ਕੁੱਟਿਆ ਤੇ ਇਹਨਾਂ ਵਿੱਚੋਂ ਕੁਝ ਨੂੰ ਝੂਠੇ ਮੁਕਾਬਲਿਆਂ ਵਿੱਚ ਮਾਰ ਵੀ ਦਿੱਤਾ। ਇਸ ਗੱਲ ਨੇ ਭਿੰਡਰਾਂਵਾਲੇ ਨੂੰ ਬਹੁਤ ਰੋਹ ਚਾੜ੍ਹਿਆ। ਉਹ ਆਖਦਾ ਹੈ ਕਿ ਹਿੰਦੂ ਪੁਲਿਸ ਨਿਰਦੋਸ਼ ਸਿੱਖਾਂ ਨੂੰ ਕਤਲ ਕਰ ਰਹੀ ਹੈ। ਨਈਅਰ ਇੱਕ ਪਾਸੇ ਕਹਿੰਦਾ ਅਕਾਲੀ ਜਾਣਦੇ ਸਨ ਕਿ ਜ਼ੈਲ ਸਿੰਘ ਭਿੰਡਰਾਂਵਾਲੇ ਨਾਲ ਆਪਣੇ ਸਬੰਧ ਤੋੜ ਚੁੱਕਾ ਤੇ ਦੂਜੇ ਪਾਸੇ ਲਿਖਦਾ ਫੋਨ ਉੱਤੇ ਜ਼ੈਲ ਸਿੰਘ ਉਹਨੂੰ ਪਹਿਲਾਂ ਹੀ ਹਦਾਇਤ ਦੇ ਚੁੱਕਿਆ ਸੀ ਕਿ ਭਿੰਡਰਾਂਵਾਲੇ ਨੂੰ ਚਲੇ ਜਾਣ ਦਿੱਤਾ ਜਾਏ। ਪਹਿਲਾਂ ਕਹਿੰਦਾ ਭਿੰਡਰਾਂਵਾਲੇ ਨੇ ਟੌਹੜੇ ਨੂੰ ਕਿਹਾ ਉਹ ਅਨੰਦਪੁਰ ਸਾਹਿਬ ਦੇ ਮਤੇ ਨੂੰ ਪੂਰਨ ਰੂਪ ਵਿੱਚ ਮਨਵਾਏ ਬਿਨਾਂ ਕਿਸੇ ਹੋਰ ਗੱਲ ਨਾਲ ਸਹਿਮਤ ਨਹੀਂ ਹੋਵੇਗਾ। ਫਿਰ ਲਿਖਦਾ ਭਿੰਡਰਾਂਵਾਲੇ ਨੇ ਮੋਰਚੇ ਨੂੰ ਮੁਲਤਵੀ ਕਰਨ ਦੀ ਹਮਾਇਤ ਕਰਨਾ ਮੰਨ ਲਿਆ ਸੀ ਜੇ ਸਰਕਾਰ All India Sikh Student Federation ਨੂੰ ਗੈਰ ਕਾਨੂੰਨੀ ਥਾਪਣ ਵਾਲਾ ਆਪਣਾ ਆਰਡਰ ਮਨਸੂਖ ਕਰ ਦੇਵੇ।
ਅਜਿਹੀਆਂ ਹੋਰ ਵੀ ਕਈ ਆਪਾ ਵਿਰੋਧੀ ਗੱਲਾਂ ਉਹਦੀ ਲਿਖਤ ਵਿੱਚੋਂ ਸਰਸਰੀ ਨਿਗਾਹ ਨਾਲ ਹੀ ਵੇਖੀਆਂ ਜਾ ਸਕਦੀਆਂ ਹਨ। ਇੰਜ ਉਹ ਆਪਣੀ ਲਿਖਤ ਨੂੰ ਆਪ ਹੀ ਆਪਾ ਵਿਰੋਧੀ ਬਣਾ ਲੈਂਦਾ ਹੈ। ਨਈਅਰ ਦੀ ਲਿਖਤ ਸਿੱਖ ਵਿਰੋਧੀ ਜਨੂੰਨ ਨਾਲ ਭਰੀ ਹੋਈ ਹੈ। ਉਹ ਅਕਾਲੀ ਦਲ ਵੱਲੋਂ ਪੁਲਿਸ ਦੇ ਜ਼ੁਲਮ ਦਾ ਸ਼ਿਕਾਰ ਸਿੱਖਾਂ ਨੂੰ ਸਨਮਾਨ ਦੇਣਾ ਅੱਤਵਾਦੀਆਂ ਨੂੰ ਉਤਸ਼ਾਹਤ ਕਰਨ ਵਾਲਾ ਕਦਮ ਦੱਸਦਾ ਹੈ। ਨਈਅਰ ਅਕਾਲ ਤਖਤ ਸਾਹਿਬ ਨੂੰ ਗੁਰਦੁਆਰਾ ਬਣਾਉਣ ਦੀ ਸੋਚ ਪ੍ਰਗਟਾ ਕੇ ਤੇ ਨਿਵਾਸ ਸਥਾਨ ਨੂੰ ਗੁਰਦੁਆਰੇ ਤੋਂ ਵੱਖ ਦਰਸਾ ਕੇ ਅਕਾਲ ਤਖਤ ਸਾਹਿਬ ਦੇ ਫਲਸਫੇ, ਖਾਲਸਾ ਰਾਜ ਦੇ ਸੰਕਲਪ ਅਤੇ ਗੁਰਦੁਆਰਾ ਸੰਸਥਾ ਨੂੰ ਤਹਿਸ ਨਹਿਸ ਕਰਨ ਲਈ ਸਿਰ ਤੋੜ ਯਤਨ ਕਰਦਾ ਹੈ। ਖ਼ਾਲਿਸਤਾਨ ਦਾ ਨਾਂ ਨਈਅਰ ਦੇ ਢਿੱਡ ਵਿੱਚ ਸੂਲ ਦੀ ਨਿਆਈਂ ਹੈ। ਜਦ ਉਹਨੂੰ ਮਹਿਸੂਸ ਹੋਇਆ ਕਿ ਸਥਿਤੀ ਖ਼ਾਲਿਸਤਾਨ ਦੀ ਸਥਾਪਨਾ ਵੱਲ ਵਧ ਰਹੀ ਹੈ, ਤਾਂ ਉਹਨੇ ਇਸ ਬਾਰੇ ਸਰਕਾਰ ਨੂੰ ਚੇਤਾਵਨੀ ਭਰੀ ਚਿੱਠੀ ਲਿਖੀ ਅਤੇ ਉਚੇਚੇ ਤੌਰ ਤੇ ਉਸ ਮੌਕੇ ਦੇ ਕੇਂਦਰੀ ਗ੍ਰਹਿ ਮੰਤਰੀ ਕੇ ਸੀ ਪੰਤ ਨੂੰ ਵੀ ਮਿਲਿਆ। ਪੰਤ ਨਾਲ ਮਿਲਣੀ ਬਾਰੇ ਨਈਅਰ ਕਹਿੰਦਾ ਹੈ ਕਿ ਉਸ ਦੀ ਇਸ ਟਿੱਪਣੀ ਨਾਲ ਮੈਨੂੰ ਬੜਾ ਦੁੱਖ ਹੋਇਆ। ਇਸ ਵਿੱਚ ਉਸਨੇ ਕਿਹਾ ਕਿ ਤੂੰ ਸਿੱਖਾਂ ਦੀ ਹੌਸਲਾ ਅਫਜ਼ਾਈ ਕਰ ਰਿਹਾ ਹੈ। ਗ੍ਰਹਿ ਮੰਤਰੀ ਕੇ ਸੀ ਪੰਤ ਦੀ ਇਹ ਟਿੱਪਣੀ ਤਾਂ ਨਈਅਰ ਵੱਲੋਂ ਸਿੱਖਾਂ ਵਿੱਚ ਹਿੰਦੂਤਵੀ ਸਾਜ਼ਿਸ਼ ਤਹਿਤ ਕੀਤੀ ਗਈ ਘੁਸਪੈਠ ਤੇ ਪਰਦਾਪੋਸ਼ੀ ਸੀ। ਹਿੰਦ ਸਰਕਾਰ ਅਜਿਹੇ ਬਿਆਨਾਂ ਨਾਲ ਸਿੱਖਾਂ ਨੂੰ ਇਹ ਛਲਾਵਾ ਦਿੰਦੀ ਸੀ ਕਿ ਉਹ ਨਈਅਰ ਵਰਗੇ ਘੁਸਪੈਠੀਆਂ ਨੂੰ ਆਪਣਾ ਹਮਦਰਦ ਸਮਝਣ ਅਤੇ ਅਜਿਹੇ ਸਰਕਾਰੀ ਏਜੰਟ ਇਸ ਛਲਾਵੇ ਦੇ ਪਰਦੇ ਹੇਠ ਸਿੱਖਾਂ ਦੇ ਪੈਂਤੜੇ ਦੀ ਸੂਹ ਲੈਂਦੇ ਰਹਿਣ। ਅਕਾਲੀ ਆਗੂਆਂ ਨੂੰ ਦੇਸ਼ ਭਗਤੀ ਦਾ ਸਬਕ ਪੜ੍ਹਾ ਕੇ ਪੰਥ ਵਿਰੋਧੀ ਸਲਾਹਾਂ ਦੇਣ ਤੇ ਸਰਕਾਰੀ ਨੀਤੀ ਦੇ ਹੱਕ ਵਿੱਚ ਭੁਗਤਾ ਕੇ ਮੀਰੀ ਪੀਰੀ ਦੇ ਖਾਲਸਾਈ ਸਿਧਾਂਤ ਨਾਲੋਂ ਤੋੜਨ। ਨਈਅਰ ਦੀਆਂ ਕਿਤਾਬਾਂ ਪੰਜਾਬ ਦਾ ਦੁਖਾਂਤ ਤੇ ਬਿਯੋਂਡ ਦਾ ਲਾਈਨਜ਼ ਸਿੱਖ ਇਤਿਹਾਸ ਨੂੰ ਵਿਗਾੜਨ, ਤਿਰਸਕਾਰਨ ਤੇ ਕਲੰਕਿਤ ਕਰਨ ਲਈ ਸਿੱਖਾਂ ਨਾਲ ਪਾਲਿਆ ਗਿਆ ਵੈਰ ਹੈ। ਦੇਸ਼ ਭਗਤੀ ਤੇ ਹਿੰਦੂਤਵ ਦਾ ਜਨੂੰਨੀ ਨਈਅਰ ਇਹ ਪ੍ਰਚਾਰ ਕਰ ਰਿਹਾ ਕਿ ਦੋਸ਼ੀ ਹਿੰਦ ਸਰਕਾਰ ਨਹੀਂ, ਜਿਸ ਨੇ ਸਿੱਖ ਪੰਥ ਦੇ ਮੁੱਖ ਧਾਰਮਿਕ ਸਥਾਨ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਫੌਜੀ ਹਮਲਾ ਕੀਤਾ, ਸਗੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਜਿਸ ਨੇ ਇਸ ਧਰਮ ਸਥਾਨ ਨੂੰ ਗੜ੍ਹ ਬਣਾਇਆ। ਉਹ ਕਹਿਣਾ ਚਾਹੁੰਦਾ ਕਿ ਹਮਲਾ ਸਰਕਾਰ ਨੇ ਨਹੀਂ ਕੀਤਾ, ਸਗੋਂ ਇਸ ਹਮਲੇ ਦਾ ਸੱਦਾ ਭਿੰਡਰਾਂਵਾਲੇ ਨੇ ਦਿੱਤਾ ਸੀ। ਨਈਅਰ ਪੁਲਿਸ ਨੂੰ ਸੱਤਾ ਦੀ ਪ੍ਰਤੀਨਿਧ ਮੰਨਦਾ ਹੈ ਤੇ ਸਿੱਖਾਂ ਦੇ ਹਥਿਆਰਾਂ ਨੂੰ ਬਗਾਵਤ ਦਾ ਚਿੰਨ੍ਹ। ਉਸ ਦੀ ਇਸ ਸੋਚ ਦਾ ਅਰਥ ਪੁਲਿਸ ਨੂੰ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਸਿੱਖਾਂ ਤੇ ਜ਼ੁਲਮ ਕਰਨ ਦਾ ਸੰਵਿਧਾਨਕ ਹੱਕ ਹੈ, ਪਰ ਉਸ ਦੇ ਜ਼ੁਲਮ ਨੂੰ ਰੋਕਣ ਲਈ ਸਿੱਖਾਂ ਵੱਲੋਂ ਦਸ਼ਮੇਸ਼ ਪਿਤਾ ਜੀ ਦੇ ਹੁਕਮ ਚੁਕਾ ਰਜ਼ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ ਤੇ ਪਹਿਰਾ ਦੇਣਾ ਹਿੰਦੁਸਤਾਨੀ ਸੰਵਿਧਾਨ ਦੀ ਉਲੰਘਣਾ ਤੇ ਦੇਸ਼ ਦੇ ਕਾਨੂੰਨ ਨੂੰ ਤੋੜਨ ਵਾਲੀ ਮੁਜਰਮਾਨਾ ਕਾਰਵਾਈ ਹੈ। ਨਈਅਰ ਕਿੰਨਾ ਝੂਠਾ ਹੈ, ਇਸ ਦਾ ਪਤਾ ਉਹਦੇ ਵੱਲੋਂ ਉਹਨਾਂ ਗੱਲਾਂ ਨੂੰ ਤੋੜ ਮਰੋੜ ਕੇ ਆਪਣੀ ਕਿਤਾਬ ਵਿੱਚ ਪੇਸ਼ ਕਰਨ ਤੋਂ ਲੱਗਦਾ ਹੈ ਜਿਹੜੀਆਂ ਸੰਤ ਜਰਨੈਲ ਸਿੰਘ ਨੇ ਉਹਦੇ ਸਵਾਲਾਂ ਦੇ ਜਵਾਬ ਵਿੱਚ ਕਹੀਆਂ ਸਨ। ਜਿਵੇਂ ਮੈਂ ਉਹਨੂੰ ਦੱਸਿਆ ਪੁਲਿਸ ਤਾਂ ਸੱਤਾ ਦੀ ਪ੍ਰਤੀਨਿਧਤਾ ਕਰਦੀ ਹੈ, ਤਾਂ ਇਹਦਾ ਉੱਤਰ ਪਰਤਵੀਂ ਦਲੀਲ ਨਾਲ ਦਿੰਦਿਆਂ ਉਹਨੇ ਆਖਿਆ, ਉਹ ਮੈਨੂੰ ਚੈਲੰਜ ਕਰ ਵੇਖਣ, ਮੈਂ ਉਹਨਾਂ ਨੂੰ ਵਿਖਾ ਦਿਆਂਗਾ ਸੱਤਾ ਕਿਹਦੇ ਹੱਥ ਹੈ। ਜਦ ਕਿ ਇਹ ਗੱਲ ਇਉਂ ਹੋਈ ਸੀ। ਨਈਅਰ, ਤੁਸੀਂ ਸੰਤ ਹੋ ਕੇ ਹਥਿਆਰ ਕਿਉਂ ਰੱਖੇ ਹਨ? ਸੰਤ, ਪੁਲਿਸ ਤੇ ਫੌਜ ਕਿਉਂ ਰੱਖਦੀ ਹੈ? ਨਈਅਰ, ਉਹ ਸੱਤਾ ਦੀ ਪ੍ਰਤੀਨਿਧਤਾ ਕਰਦੀ ਹੈ। ਸੰਤ, ਖਾਲਸਾ ਅਕਾਲ ਪੁਰਖ ਦੀ ਫੌਜ ਹੈ, ਹਥਿਆਰ ਰੱਖਣਾ ਸਿੱਖ ਨੂੰ ਗੁਰੂ ਦਾ ਹੁਕਮ ਹੈ। ਸਿੱਖ ਹਥਿਆਰ ਨਾਲ ਜ਼ਾਲਮ ਸੱਤਾ ਤੋਂ ਮਜ਼ਲੂਮ ਦੀ ਰਾਖੀ ਕਰਦਾ ਹੈ ਤੇ ਪੰਥ ਦੀ ਗੈਰਤ ਤੇ ਧਰਮ ਦੇ ਬੋਲਬਾਲੇ ਲਈ ਜੂਝਦਾ ਹੈ। ਮੈਂ ਉਹਨੂੰ ਪੁੱਛਿਆ, ਮੇਰੀ ਕੌਮ ਕਿਹੜੀ ਹੈ? ਮੇਰੀ ਮਾਂ ਸਿੱਖ ਸੀ ਤੇ ਪਿਤਾ ਹਿੰਦੂ। ਉਹਨੇ ਕੁਝ ਚਿਰ ਉੱਤਰ ਨਾ ਦਿੱਤਾ, ਫਿਰ ਬੋਲਿਆ, ਇਹ ਤੁਹਾਡਾ ਨਿੱਜੀ ਮਸਲਾ ਹੈ। ਜਦੋਂ ਮੈਂ ਉੱਤਰ ਦੇਣ ਤੇ ਜ਼ੋਰ ਦਿੱਤਾ ਤਾਂ ਉਸਨੇ ਕਿਹਾ, ਸਭੇ ਹੀ ਸਿੱਖ ਪੈਦਾ ਹੁੰਦੇ ਹਨ, ਕਿਉਂ ਜੋ ਜਨਮ ਸਮੇਂ ਉਹਨਾਂ ਦੇ ਕੇਸ ਹੁੰਦੇ ਨੇ। ਇਹ ਗੱਲ ਵੀ ਇਸ ਤਰ੍ਹਾਂ ਹੋਈ ਸੀ। ਨਈਅਰ, ਸਿੱਖ ਵੱਖਰੀ ਕੌਮ ਕਿਵੇਂ ਨੇ?
ਸੰਤ: ਸਤਿਗੁਰ ਨਾਨਕ ਪਾਤਸ਼ਾਹ ਵੱਲੋਂ ਚਲਾਏ ਨਿਰਮਲ ਪੰਥ ਤੋਂ ਦਸ਼ਮੇਸ਼ ਪਿਤਾ ਨੇ ਸਿਰਾਂ ਦੀ ਭੇਟ ਲੈ ਕੇ ਪੰਜਾਂ ਕਕਾਰਾਂ ਦੀ ਬਖਸ਼ਿਸ਼ ਤੇ ਖੰਡੇ ਦੇ ਅੰਮ੍ਰਿਤ ਦੀ ਪਾਨ ਨਾਲ ਅੱਡਰੀ ਨਿਆਰੀ ਤੇ ਵਿਲੱਖਣ ਕੌਮ ਸਾਜਿਆ। ਨਈਅਰ: ਫਿਰ ਮੇਰੀ ਕੌਮ ਕਿਹੜੀ ਹੋਈ? ਮੇਰੀ ਮਾਂ ਸਿੱਖ ਤੇ ਪਿਤਾ ਹਿੰਦੂ। ਸੰਤ: ਇਹ ਤੁਹਾਡਾ ਨਿੱਜੀ ਮਾਮਲਾ ਹੈ, ਮੈਂ ਇਹਦੇ ਤੇ ਕੁਝ ਕਹਿਣ ਤੋਂ ਸੰਕੋਚ ਕਰਨਾ ਹੀ ਠੀਕ ਸਮਝਣਾ। ਜੇ ਦੱਸਿਆ ਤਾਂ ਤੁਹਾਨੂੰ ਗੁੱਸਾ ਲੱਗਣਾ। ਨਈਅਰ: ਨਹੀਂ, ਮੈਨੂੰ ਜ਼ਰੂਰ ਦੱਸੋ। ਸੰਤ: ਰੱਬ ਨੇ ਤਾਂ ਜਨਮ ਸਮੇਂ ਕੇਸ ਦੇ ਕੇ ਸਾਰਿਆਂ ਨੂੰ ਸਿੱਖੀ ਸਰੂਪ ਬਖਸ਼ਿਆ। ਸੁੰਨਤ ਨਾਲ ਮੁਸਲਮਾਨ ਬਣਦਾ ਤੇ ਮੂੰਹ ਸਿਰ ਮੁੰਨਵਾ ਕੇ ਤੇ ਸ਼ਕਲ ਵਿਗਾੜ ਕੇ ਹਿੰਦੂ ਬਣਦਾ। ਜ਼ਰਾ ਕਰਾਰਾ ਕਹਿ ਲਵਾਂ ਤਾਂ ਫਿਰ ਆਪ ਹੀ ਦੱਸੋ, ਜਿਹਦੀ ਸ਼ਕਲ ਮਾਪਿਆਂ ਤੇ ਨਾ ਹੋਵੇ ਲੋਕੀ ਉਹਨੂੰ ਕੀ ਕਹਿੰਦੇ ਨੇ? ਵੀਹਵੀਂ ਸਦੀ ਦੇ ਮਹਾਨ ਸਿੱਖ ਜਰਨੈਲ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਪ੍ਰਤੀ ਨਈਅਰ ਦੇ ਮਨ ਵਿੱਚ ਅੱਤ ਦੀ ਨਫ਼ਰਤ ਹੈ। ਉਹ ਬੇਹੂਦਾ ਗੱਲਾਂ ਕਰਕੇ ਉਸ ਦੀ ਸ਼ਖਸੀਅਤ ਨੂੰ ਸੱਟ ਮਾਰਨ ਤੇ ਨੀਵਾਂ ਵਿਖਾਉਣ ਲਈ ਹੱਥ ਕਰ ਦਿੰਦਾ ਹੈ। ਇਸ ਦਾ ਪ੍ਰਗਟਾਵਾ ਉਸ ਦੀ ਲਿਖਤ ਤੋਂ ਸਹਿਜੇ ਹੀ ਹੋ ਜਾਂਦਾ ਹੈ। ਅਸਲ ਵਿੱਚ ਵੀਹ ਸਤੰਬਰ ਉੱਨੀ ਸੌ ਇਕਿਆਸੀ ਨੂੰ ਸੰਤ ਜਰਨੈਲ ਸਿੰਘ ਦੀ ਗ੍ਰਿਫਤਾਰੀ ਸਮੇਂ ਸਿੱਖਾਂ ਦਾ ਠਾਠਾਂ ਮਾਰਦਾ ਇਕੱਠ ਵੇਖ ਕੇ ਨਈਅਰ ਅੰਦਰਲਾ ਹਿੰਦੂ ਬੁਖਲਾ ਉੱਠਦਾ ਹੈ। ਉਹ ਇਸ ਨੂੰ ਸਰਕਾਰ ਵੱਲੋਂ ਸੰਤ ਜਰਨੈਲ ਸਿੰਘ ਦੀ ਦਿੱਤੀ ਗਈ ਪਬਲਿਸਿਟੀ ਕਹਿ ਕੇ ਆਪਣੇ ਮਨ ਨੂੰ ਤਸੱਲੀ ਦਿੰਦਾ ਹੈ। ਉਹ ਆਪਣੀ ਲਿਖਤ ਵਿੱਚ ਸੰਤ ਜਰਨੈਲ ਸਿੰਘ ਦਾ ਅਕਸ ਵਿਗਾੜਨ ਲਈ ਸਿਰ ਤੋੜ ਯਤਨ ਕਰਦਾ ਤੇ ਰੱਜ ਕੇ ਕੁਫਰ ਤੋਲਦਾ ਹੈ। ਉਹ ਲਿਖਦਾ ਹੈ, ਸੰਤ ਜਰਨੈਲ ਸਿੰਘ ਨੂੰ ਕਠਪੁਤਲੀ ਤੋਂ ਕਠਪੁਤਲੀਆਂ ਨਚਾਉਣ ਵਾਲਾ ਤੇ ਪ੍ਰਚਾਰਕ ਤੋਂ ਰਸੂਲ ਬਣਾ ਦਿੱਤਾ ਗਿਆ। ਪੰਜਾਬੀ ਦੀ ਕਹਾਵਤ ਸਾਵਣ ਦੇ ਅੰਨ੍ਹੇ ਨੂੰ ਹਰਾ ਹੀ ਦਿਸਦਾ ਨਈਅਰ ਤੇ ਪੂਰੀ ਤਰ੍ਹਾਂ ਢੁਕਦੀ ਹੈ। ਉਹ ਖੁਦ ਸਰਕਾਰੀ ਕਠਪੁਤਲੀ ਹੋਣ ਕਰਕੇ ਸੰਤ ਜਰਨੈਲ ਸਿੰਘ ਨੂੰ ਵੀ ਕਠਪੁਤਲੀ ਕਹਿ ਦਿੰਦਾ ਹੈ। ਉਸ ਨੂੰ ਰਸੂਲ ਬਣਾ ਦਿੱਤਾ ਗਿਆ ਦੀ ਗੱਲ ਕਰਕੇ ਤਾਂ ਨਈਅਰ ਸ਼ਬਦ ਗੁਰੂ ਦੇ ਸਿੱਖ ਸਿਧਾਂਤ ਦੀ ਘੋਰ ਅਵਗਿਆ ਤੇ ਕਤੇਬੀ ਅਸੂਲ ਦਾ ਵੱਡਾ ਅਪਮਾਨ ਕਰਦਾ ਹੈ। ਉਹ ਹਿੰਸਕ ਸੀ। ਨਈਅਰ ਵਰਗੀ ਤਹੱਸਬੀ ਤੇ ਫਿਰਕੂ ਸੋਚ ਨੇ ਜਦ ਸੰਤ ਜਰਨੈਲ ਸਿੰਘ ਤੇ ਹਿੰਸਕ ਹੋਣ ਦਾ ਦੋਸ਼ ਲਾਇਆ ਸੀ ਤਾਂ ਉਸਨੇ ਸਪਸ਼ਟ ਕੀਤਾ ਸੀ, ਸਿੱਖ ਹਿੰਸਾ ਵਿੱਚ ਵਿਸ਼ਵਾਸ ਨਹੀਂ ਰੱਖਦਾ, ਹੱਕ ਲੈਣ ਵਿੱਚ ਯਕੀਨ ਕਰਦਾ ਹੈ। ਕਿਸੇ ਤੇ ਪਹਿਲਾਂ ਹੱਥ ਚੁੱਕਣਾ ਹਿੰਸਾ ਹੁੰਦੀ ਹੈ, ਪਰ ਉਸ ਤੋਂ ਹੱਕ ਲੈਣਾ ਉੱਦਮ ਹੈ। ਸਿੱਖ ਪਹਿਲਾਂ ਕਿਸੇ ਨੂੰ ਕੁਝ ਨਹੀਂ ਕਹਿੰਦਾ, ਪਰ ਹੱਕ ਲੈਣਾ ਉਹਦਾ ਕਰਮ ਹੈ। ਉਹ ਆਪਣੇ ਆਪ ਨੂੰ ਦੇਸ਼ ਅਤੇ ਕਾਨੂੰਨ ਤੋਂ ਉੱਪਰ ਅਤੇ ਰੱਬ ਵੱਲੋਂ ਕਿਸੇ ਮਿਸ਼ਨ ਲਈ ਚੁਣ ਕੇ ਭੇਜਿਆ ਗਿਆ ਸਮਝਦਾ ਸੀ, ਜਿਸ ਬਾਰੇ ਪੁਲਿਸ ਅਤੇ ਫੌਜ ਉਹਨੂੰ ਕੁਝ ਵੀ ਪੁੱਛ ਨਹੀਂ ਸੀ ਸਕਦੀ। ਇਹ ਉਹਦਾ ਉਹਦੀ ਕਮਿਊਨਿਟੀ ਅਤੇ ਉਹਦੇ ਰਾਜ ਦਾ ਦੁਖਾਂਤ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।